ਗੁੱਡ ਵਾਲੀ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ Namol ਰੈਕਰਡਸ ਦੇ ਚੈਨਲ ਤੇ। ਅੱਜ ਆਪਾਂ ਕਰਾਉਣੀ ਸੀ ਗੁਣੂ ਦੀ ਕਟਿੰਗ ਤੇ ਆਪਾਂ ਚੱਲ ਗਏ ਸਲੂਨ ਸਵੇਰ ਸਵੇਰ। ਬੱਬੂ ਮਾਨ ਉਸਤਾਦ ਕਹਿੰਦਾ ਹੁੰਦਾ, ਇੱਕ ਸ਼ੌਂਕ ਕਬੂਤਰਬਾਜ਼ੀ ਦਾ, ਦੂਜਾ ਚਸਕਾ ਜੂਏ ਦੀ ਬਾਜੀ ਦਾ। ਕਬੂਤਰਬਾਜ਼ੀ ਦਾ ਬਹੁਤ ਸ਼ੌਂਕ ਆ ਸਾਡੇ ਪਿੰਡ 'ਚ। ਸਾਹਮਣੇ ਲੱਗੀ ਹੈ ਛਤਰੀ। ਗੁਣੂ ਕਰ ਰਿਹਾ ਸੀ ਵਿਹੜੇ 'ਚ ਚੌੜ, ਸ਼ਰਾਰਤ ਬਹੁਤ ਕਰਦਾ ਇਹ ਆ, ਦੇਖ ਸਕਦੇ ਹੋ ਤੁਸੀਂ, ਸ਼ਰਾਰਤੀ ਫੁੱਲ ਆ ਬੱਚਾ। ਆਹੀ ਇੱਕ ਉਮਰ ਹੁੰਦੀ ਹੈ ਜਿਹਦੇ ਵਿੱਚ ਬੱਚੇ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਪੂਰਾ ਫਰੀਡਮ ਨਾਲ ਖੇਡਦਾ ਬੱਚਾ ਆ। ਤੁਸੀਂ ਦੇਖ ਸਕਦੇ ਹੋ ਬੱਚਾ ਫੁੱਲ ਇੰਜੋਏ ਕਰ ਰਿਹਾ। ਇਸ ਤੋਂ ਬਾਅਦ ਚੱਲ ਪਏ ਸੀ ਕਬੱਡੀ ਦੇ ਮੈਚ। ਗੁਣੂ ਨੂੰ ਕਬੱਡੀ ਬਹੁਤ ਪਸੰਦ ਹੈ ਤੇ ਕਬੱਡੀ ਬਹੁਤ ਸੋਹਣੀ ਖੇਡਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਬੱਚੇ ਨੂੰ ਖੇਡਣ ਲਈ ਖੁੱਲ੍ਹਾ ਛੱਡੋ ਜਿੰਨਾ ਹੋ ਸਕਦਾ ਹੈਗਾ, ਜਿੱਥੇ ਤੱਕ ਸੇਫ ਹੋਵੇ ਬੱਚੇ ਨੂੰ ਇਕੱਲੇ ਛੱਡ ਦਿਓ, ਕੋਈ ਚੱਕਰ ਨਹੀਂ। ਖੇਡਣ ਦਾ, ਇੰਜੋਏ ਕਰਨ ਦਾ, ਉਹਨੂੰ ਕੁਛ ਨਹੀਂ ਹੁੰਦਾ ਹੈਗਾ। ਆਪਾਂ ਡਰਦੇ ਆ ਵੀ ਤੇ ਸੱਟ ਵੱਜੂ, ਐਂ ਹੋਊਗਾ ਕੁਛ, ਕੋਈ ਚੱਕਰ ਨਹੀਂ ਹੁੰਦਾ। ਬੱਚੇ ਨੂੰ ਫਰੀਡਮ ਛੱਡੋ, ਇਕੱਲੇ ਛੱਡ ਦਿਓ, ਜਿੱਥੇ ਤੱਕ ਉਹਨੂੰ ਖਤਰਾ ਨਾ ਹੋਵੇ, ਉਹਨੂੰ ਸੇਫ ਛੱਡ ਦਿਓ, ਕੋਈ ਚੱਕਰ ਨਹੀਂ ਹੈਗਾ। ਗੁਣੂ ਦੀ ਕਬੱਡੀ ਤੁਸੀਂ ਦੇਖ ਸਕਦੇ ਹੋ, ਜਾਫੀ ਪੂਰਾ ਤਕੜਾ ਹੈਗਾ, ਲਾਈਨ 'ਚ ਪੂਰਾ ਖੜਦਾ, ਚਿੰਬੜਦਾ, ਕਹਿੰਦਾ ਕੈਂਚੀ ਲਾਉਣੀ ਆ, ਲਾਉਂਦਾ ਚੋਬਰ, ਕਹਿੰਦੇ ਜੱਫੇ। ਇਹ ਆ ਗੁਣੂ Namol ਵਾਲਾ, ਦੇਖੋ ਵਿੱਚ ਨਾਲ ਹੀ ਬੋਲਦਾ ਗਾ। ਉਹ ਵੈਰੀ ਗੁੱਡ। ਹਾਂਜੀ।